ਲਓ ਜੀ, ਪਹੁੰਚ ਗਏ ਨੇ ਡਬਲ ਬੈੱਡ ਦੇ ਕਿੰਗ ਸਾਈਜ਼ ਵਾਲੇ ਕੰਬਲ। ਦੇਖੋ ਜੀ, ਵੱਡੇ ਵੱਡੇ ਭਾਰੀ ਭਾਰੀ ਕੰਬਲਾਂ ਦੀ ਸੇਲ ਲੱਗ ਚੁੱਕੀ ਆ। ਵੱਡੀ ਸੇਲ, ਵੱਡੀ ਭਾਰੀ ਸੇਲ ਲੱਗੀ ਆ। ਦੇਖੋ ਜੀ, ਚੈੱਕ ਕਰ ਲਓ, 10-15 ਦਿਨਾਂ ਵਾਸਤੇ ਸੇਲ ਲੱਗ ਚੁੱਕੀ ਹੈ ਇਹਨਾਂ ਦੀ। ਇਸ ਤੋਂ ਬਾਅਦ ਇਹਨਾਂ ਦੇ ਰੇਟ ਆ ਜਿਹੜੇ ਮਹਿੰਗੇ ਹੋ ਕੇ ਆਉਣਗੇ ਭਾਈ। ਸੋ ਜਿੰਨਾ ਤੋਂ ਸੇਲ ਦਾ ਫਾਇਦਾ ਉਠਾਇਆ ਜਾਂਦਾ, ਲੈ ਜਾਓ। ਪੂਰੇ ਮਿੱਠੇ ਮਿੱਠੇ ਰੇਟ ਦੇ ਵਿੱਚ ਕੱਢ ਦਿੱਤੇ ਨੇ ਕੰਬਲ ਡਬਲ ਬੈੱਡ ਦੇ ਕਿੰਗ ਸਾਈਜ਼ ਵਾਲੇ, ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ। ਕਿੰਗ ਸਾਈਜ਼ ਕੰਬਲ ਹੋਊਗਾ ਡਬਲ ਬੈੱਡ ਦਾ, ਵੱਡੇ ਵੱਡੇ ਕੰਬਲ, ਪੂਰੇ ਸੋਹਣੇ ਸੋਹਣੇ ਪ੍ਰਿੰਟ। ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਡਿਜ਼ਾਈਨ ਬਹੁਤ ਜ਼ਿਆਦਾ ਕੁਆਂਟੀਟੀ 'ਚ ਮਾਲ ਆ, ਢੇਰ ਚੈੱਕ ਕਰ ਸਕਦੇ ਤੁਸੀਂ। ਕੰਬਲ ਵਾਧੂ ਪਹੁੰਚਿਆ, ਸਿਰਫ ਤੇ ਸਿਰਫ 400 ਦੇ ਵਿੱਚ ਸੇਲ ਮੇਲਾ ਲਾਤਾ ਇਹਦਾ। ਸਰਦੀ ਦੇ ਵਿੱਚ ਅੱਗੇ ਇਹਨਾਂ ਦਾ ਰੇਟ ਹਾਈ ਹੋ ਕੇ ਪਹੁੰਚੇਗਾ, ਇਸ ਕਰਕੇ ਆਪਾਂ ਨੇ ਇਸ ਵਾਰ ਇਹਨਾਂ ਦਾ ਪੂਰਾ ਲੈਸ ਰੇਟ, ਮਿੱਠਾ ਰੇਟ ਕੱਢਤਾ ਜੀ, ਸਿਰਫ ਤੇ ਸਿਰਫ 400 ਦੇ ਵਿੱਚ। ਚੈੱਕ ਕਰੋ, ਕੁਆਲਿਟੀਆਂ ਪਹੁੰਚ ਗਈਆਂ, ਪਲਾਟੀਨਮ ਕੰਪਨੀ ਦੇ ਕੰਬਲ ਪੂਰੇ ਮਿੱਠੇ ਰੇਟ ਦੇ ਵਿੱਚ। ਲਓ ਜੀ, ਡਿਜ਼ਾਈਨਿੰਗ ਚੈੱਕ ਕਰੀ ਚਲੋ ਕੰਬਲਾਂ ਦੀ, ਚੈੱਕ ਕਰੋ, ਸੇਲ ਦੇ ਨਵੇਂ ਨਵੇਂ ਡਿਜ਼ਾਈਨ ਪਹੁੰਚ ਚੁੱਕੇ ਨੇ ਪਲਾਟੀਨਮ ਕੰਪਨੀ ਦੇ ਕੰਬਲ। ਦੇਖੋ ਫਲਾਵਰ, ਵੱਡੇ ਫਲਾਵਰ, ਕਿਆ ਬਾਤਾਂ ਨੇ। ਇੰਗਲਿਸ਼ ਕਲਰ ਪਹੁੰਚ ਗਏ ਨੇ, ਬਹੁਤ ਹੀ ਟੌਪ ਟੌਪ ਕੁਆਲਿਟੀ ਕੰਬਲਾਂ ਦੀਆਂ ਹਾਜ਼ਰ ਹੋ ਚੁੱਕੀਆਂ ਨੇ ਸਿਰਫ ਤੇ ਸਿਰਫ 400 ਦੇ ਵਿੱਚ। ਓਰੀਜਨਲ ਕੰਪਨੀ ਦੇ ਕੰਬਲ ਪਹੁੰਚ ਗਏ ਪੂਰੇ ਮਿੱਠੇ ਰੇਟ ਦੇ ਵਿੱਚ। ਚੈੱਕ ਕਰੀ ਚਲੋ ਡਿਜ਼ਾਈਨ ਸਿਰਾ ਤੋਂ ਸਿਰਾ। ਦੇਖੋ ਡਿਜ਼ਾਈਨ, ਲਓ ਜੀ, ਡਾਟਸ ਵਾਲੇ, ਫਲਾਵਰ ਵਾਲੇ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਕਿੰਗ ਸਾਈਜ਼। ਜਿਵੇਂ ਕਿ ਤੁਸੀਂ ਮਿਲਣੀਆਂ ਵਾਲੇ ਕੰਬਲ ਦੇਣੇ ਆ, ਵਿਆਹ ਸ਼ਾਦੀਆਂ ਵਿੱਚ ਮਿਲਣੀ ਵਿੱਚ ਦੇਣ ਲੈਣ ਵਾਸਤੇ ਕੰਬਲ, ਜਿਵੇਂ ਕਿ 400 ਰੁਪਏ ਵਿੱਚ ਪੂਰਾ ਵੱਡਾ ਭਾਰੀ ਕੰਬਲ ਮਿਲੂਗਾ। ਸਿੰਗਲ ਕੰਬਲ ਦੀ ਬਜਾਏ ਤੁਸੀਂ ਡਬਲ ਬੈੱਡ ਦਾ ਕੰਬਲ ਦੇਖੋ ਜੀ, ਸਿਰਫ ਤੇ ਸਿਰਫ 400 ਦੇ ਵਿੱਚ ਸੇਲ ਮੇਲਾ ਲਾਤਾ ਇਹਦਾ। 10-15 ਦਿਨਾਂ ਦੇ ਵਿੱਚ ਗੇਮ ਖਤਮ ਕਰਨੀ ਆ, ਤੋਂ ਬਾਅਦ ਇਹਨਾਂ ਦੇ ਰੇਟ ਆ ਜਿਹੜੇ ਹਾਈ ਹੋ ਕੇ ਪਹੁੰਚ ਜਾਣਗੇ ਭਾਈ। ਇਸ ਕਰਕੇ ਵੱਧ ਤੋਂ ਵੱਧ ਸੇਲ ਦਾ ਫਾਇਦਾ ਉਠਾਓ। ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਡਬਲ ਬੈੱਡ ਕਿੰਗ ਸਾਈਜ਼ ਕੰਬਲ ਲੈ ਕੇ ਜਾਓ ਜੀ। HODLA KALAN Dasmesh Cloth House ਵਿਖੇ ਲੱਗ ਚੁੱਕਿਆ ਭਾਰੀ ਕੰਬਲਾਂ ਦਾ ਭਾਰੀ ਸੇਲ ਮੇਲਾ, ਪੂਰੇ ਲੈਸ ਰੇਟ ਦੇ ਵਿੱਚ। ਪਹੁੰਚੋ ਜੀ।